ਫਿਲਮ ਉੜਤਾ ਪੰਜਾਬ ਤੇ ਬੰਬੇ ਹਾਈ ਕੋਰਟ ਵਿੱਚ ਸੁਣਵਾਈ ਅੱਜ ਵੀ ਰਹੇਗੀ ਜਾਰੀ। ਸੈਂਸਰ ਬੋਰਡ ਵੱਲੋਂ ਫਿਲਮ ਵਿੱਚੋਂ ਪੰਜਾਬ ਕਨੈਕਸ਼ਨ ਹਟਾਉਣ ਦੇ ਹੁਕਮ ਖਿਲਾਫ ਫਿਲਮ ਨਿਰਮਾਤਾਵਾਂ ਨੇ ਪਾਈ ਹੈ ਪਟੀਸ਼ਨ। ਵੀਰਵਾਰ ਨੂੰ ਹਾਈ ਕੋਰਟ ਨੇ ਸੈਂਸਰ ਬੋਰਡ ਨੂੰ ਲਾਈ ਸੀ ਝਾੜ। ਫਿਲਮ ਹੋਣੀ ਹੈ 17 ਜੂਨ ਨੂੰ ਰਿਲੀਜ਼। ਹਰਿਆਣਾ ਜੰਗਲਾਤ ਵਿਭਾਗ ਦੇ ਚੀਫ ਕੰਜ਼ਰਵੇਟਿਵ ਅਫਸਰ ਅਜੇ ਕਾਦਿਆਨ ਦੀ ਹੋਟਲ ਦੀ 6ਵੀਂ ਮੰਜ਼ਿਲ ਤੋਂ ਡਿੱਗਣ ਕਾਰਨ ਮੌਤ। ਪੰਚਕੂਲਾ ਦੇ ਸੈਕਟਰ 5 ਸਥਿਤ ਹੋਟਲ ਬੈਲਾ ਵਿਸਟਾ 'ਚ ਵੀਰਵਾਰ ਸ਼ਾਮ ਵਾਪਰੀ ਘਟਨਾ। 6ਵੀਂ ਮੰਜ਼ਿਲ ਤੇ ਬਣੇ ਸਵਿਮਿੰਗ ਪੂਲ ਵਿੱਚ ਗਏ ਸੀ ਆਈਐਫਐਸ ਅਧਿਕਾਰੀ ਕਾਦਿਆਨ। ਹੋਰ ਪਹਿਲੂਆਂ ਤੋਂ ਪੁਲਿਸ ਕਰ ਰਹੀ ਹੈ ਜਾਂਚ। ਹਾਕੀ ਚੈਂਪੀਅਨਸ ਟਰਾਫੀ ਦਾ ਆਗਾਜ਼ ਅੱਜ ਤੋਂ। ਲੰਡਨ 'ਚ ਹੋ ਰਹੇ ਟੂਰਨਾਮੈਂਟ ਦੇ ਪਹਿਲੇ ਮੈਚ ਵਿੱਚ ਭਾਰਤ ਅਤੇ ਜਰਮਨੀ ਦੀ ਟੱਕਰ। ਜੇਤੂ ਆਗਾਜ਼ ਦੇ ਇਰਾਦੇ ਨਾਲ ਮੈਦਾਨ 'ਚ ਉਤਰੇਗਾ ਭਾਰਤ। ਮਹਿਲਾਵਾਂ ਦੇ ਮੁਕਾਬਲੇ 18 ਜੂਨ ਤੋਂ। ਚੰਡੀਗੜ੍ਹ ਨੂੰ ਚੜ੍ਹਿਆ ਯੋਗ ਦਾ ਬੁਖਾਰ। ਕੌਮਾਂਤਰੀ ਯੋਗ ਦਿਹਾੜੇ ਤੋਂ ਪਹਿਲਾਂ 4 ਦਿਨਾਂ ਯੋਗ ਫੈਸਟੀਵਲ ਦਾ ਆਗਾਜ਼ ਵੀਰਵਾਰ ਸ਼ਾਮ ਤੋਂ ਹੋਇਆ। ਸੈਕਟਰ 17 ਦੇ ਪਰੇਡ ਗਰਾਊਂਡ ਵਿੱਚ ਸ਼੍ਰੀ ਸ਼੍ਰੀ ਰਵੀ ਸ਼ੰਕਰ ਨੇ ਕੀਤਾ ਉਦਘਾਟਨ। 21 ਜੂਨ ਨੂੰ ਹੋਣ ਵਾਲੇ ਕੌਮਾਂਤਰੀ ਯੋਗ ਦਿਹਾੜੇ ਸੰਬੰਧੀ ਪ੍ਰੋਗਰਾਮ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕਰਨਗੇ ਸ਼ਿਰਕਤ। ਦੁਨੀਆ ਦੇ ਮਹਾਨ ਮੁੱਕੇਬਾਜ਼ ਮੁਹੰਮਦ ਅਲੀ ਦਾ ਅੱਜ ਹੋਵੇਗਾ ਅਮਰੀਕਾ ਦੇ ਲੂਇਸਵਿਲਾ 'ਚ ਅੰਤਿਮ ਸੰਸਕਾਰ। 3 ਜੂਨ ਨੂੰ ਹੋਇਆ 74 ਸਾਲਾ ਅਲੀ ਦਾ ਦੇਹਾਂਤ। ਸਾਬਕਾ ਰਾਸ਼ਟਰਪਤੀ ਬਿਲ ਕਲਿੰਟਨ ਸਮੇਤ ਹੋਰ ਉੱਘੀਆਂ ਹਸਤੀਆਂ ਹੋਣਗੀਆਂ ਅੰਤਿਮ ਰਸਮਾਂ 'ਚ ਸ਼ਾਮਲ।